ਜੇ ਇਹਨਾਂ ਕੋਲੇ ਡਿਬੇਟ ਵਾਸਤੇ ਕੋਈ ਪੁਆਇੰਟ ਹੁੰਦਾ ਜੇ ਇਹਨਾਂ ਕੋਲੇ ਮੇਰੇ ਵਿਰੁੱਧ ਸਰਕਾਰ ਦੇ ਵਿਰੁੱਧ ਕੋਈ ਪੁਆਇੰਟ ਹੁੰਦਾ 1 ਨਵੰਬਰ ਨੂੰ ਲੁਧਿਆਣੇ ਆਪਾਂ ਡਿਬੇਟ ਰੱਖੀ ਸੀ 25 ਦਿਨ ਪਹਿਲਾਂ ਕਹਿੰਦਾ ਸੀ ਉੱਥੇ ਆ ਜਿਓ ਹਰੇਕ ਟੌਪਿਕ ਤੇ ਗੱਲ ਕਰਾਂਗੇ ਮੈਂ ਕੁਰਸੀਆਂ ਵੀ ਲਾ ਲਈਆਂ ਉੱਥੇ ਆਏ ਨਹੀਂ ਉਸ ਦਿਨ ਕਿਉਂ ਨਹੀਂ ਆਏ ਫਿਰ ਹੁਣ ਕਿਉਂ ਬੋਲੀ ਜਾਂਦੇ ਆ ਉਸ ਦਿਨ ਆ ਜਾਂਦੇ ਬੰਗਲ ਕਰ ਲੈਂਦੇ ਵੀਰੋ ਹਈ ਨਹੀਂ ਬੋਲਣ ਨੂੰ ਕੁਝ ਪਹਿਲਾਂ ਕਹਿੰਦੇ ਬਿਜਲੀ ਆਏ ਥੋੜੀ ਫ੍ਰੀ ਹੋ ਜੂ ਮੈਂ ਕਰਤੀ ਜ਼ੀਰੋ ਆਉਂਦਾ ਨਾ ਬਿੱਲ ਕਹਿੰਦੇ ਜਿਆਦੇ ਦੇਰ ਨਹੀਂ ਦੋ ਚਾਰ ਮਹੀਨੇ ਹੋਊ ਦੋ ਸਾਲ ਹੋ ਗਏ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਫਿਰ ਕਹਿੰਦੇ ਨੌਕਰੀਆਂ ਨਹੀਂ ਦੇ ਸਕਦਾ 43000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ 43000 ਤੁਹਾਡੇ ਚ ਵੀ ਬਹੁਤ ਸਾਰੇ ਹੋਣਗੇ ਜਿਹਨਾਂ ਦੇ ਰਿਸ਼ਤੇ ਜਾਣਾ ਦੋਸਤਾਂ ਮਿੱਤਰਾਂ ਨੂੰ ਨੌਕਰੀ ਮਿਲ ਗਈ ਹੋਊਗੀ ਪਿੰਡ ਮਿਲੀ ਹੈ ਅੱਛਾ ਹੁਣ ਤਾਂ ਪਿੰਡਾਂ 'ਚ ਮੁਕਾਬਲਾ ਇਹ ਹੈ ਕਿ ਕਿਹੜੇ ਪਿੰਡ ਨੂੰ 5 ਮਿਲ ਗਈਆਂ ਕਿਹੜੇ ਪਿੰਡ ਨੂੰ 7 ਮਿਲ ਗਈਆਂ ਇੱਕ ਪਿੰਡ ਹੈ ਸਰਦੂਲਗੜ ਲਾਕੇ 'ਚ ਕਰਨਡੀ ਇੱਕੋ ਪਿੰਡ 'ਚ 40 ਨੌਕਰੀਆਂ ਮਿਲੀਆਂ ਨੇ ਵੀਰੋ 40 ਹੁਣ ਰਾਸ਼ਨ ਦਾ ਗਰੀਬਾਂ ਨੂੰ ਪਹਿਲਾਂ ਮਿਲਦਾ ਸੀ ਮਿੱਟੀ ਵਾਲੀ ਕਣਕ ਸੁਸਤਰੀ ਲੱਗੀ ਹੋਈ ਕਣਕ ਪਸ਼ੂ ਵੀ ਨਹੀਂ ਖਾਂਦੇ ਸੀ ਉਹਨੂੰ ਅਸੀਂ ਹੁਣ ਕਰਨ ਲੱਗਿਆ ਹਰੇਕ ਮਹੀਨੇ ਕਣਕ ਮਿਲੂਗੀ ਤੇ ਕਣਕ ਉਹ ਮਿਲੂਗੀ ਜਿਹੜੀ ਹੁਣ ਹੀ ਮੰਡੀ ਚਾਈ ਹੈ ਤਕੀ ਜਿਹੜੀ ਕਣਕ ਦਾ ਆਟਾ ਮੁੱਖ ਮੰਤਰੀ ਦੇ ਘਰੇ ਬਣਦਾ ਉਸੇ ਕਣਕ ਦਾ ਆਟਾ ਉਹਨਾਂ ਨੂੰ ਮਿਲੂਗਾ ਗਰੀਬਾਂ ਨੂੰ ਗਰੀਬਾਂ ਦੇ ਬੱਚੇ ਪੜਾ ਰਹੇ ਆ ਜਿਹੜੇ ਸਕੂਲ ਨੇ ਉਥੇ ਕੌਣ ਪੜਦਾ ਸਰਕਾਰੀ ਸਕੂਲ ਵਿੱਚ ਗਰੀਬਾਂ ਦੇ ਬੱਚੇ ਪੜਦੇ ਆ ਜੇ ਉਥੇ ਪੜ੍ਹਾਈ ਮਿਲ ਜੇ ਗਰੀਬਾਂ ਦੇ ਜਵਾਨ ਜਿਹੜੇ ਨੇ ਪੜਨ ਲੱਗ ਜਾਣ ਇਸ ਵਾਰ 98% ਰਿਜ਼ਲਟ ਆਇਆ ਹੈ ਸਰਕਾਰੀ ਸਕੂਲਾਂ ਦਾ 158 ਬੱਚੇ ਜੀਈ ਦਾ ਟੈਸਟ ਕਲੀਅਰ ਕਰਕੇ ਗਰੀਬਾਂ ਦੇ ਜਵਾਕ ਪਹਿਲੀ ਵਾਰ ਉਹ ਹੈ 158 ਬੱਚੇ ਉਹ ਜਦੋਂ ਟੈਸਟ ਕਲੀਅਰ ਕਰਕੇ ਜਦੋਂ ਇੰਜੀਨੀਅਰ ਡਾਕਟਰ ਬਣਨਗੇ ਨਾ 2-2 3-3 ਲੱਖ ਰੁਪਏ ਮਹੀਨੇ ਦਾ ਪੈਕੇਜ ਮਿਲੂਗਾ ਉਹਨਾਂ ਨੂੰ ਉਹ ਗਰੀਬੀਆਂ ਚੱਕਣਗੇ ਉਹ ਚੱਕਣਗੇ ਗਰੀਬੀਆਂ ਲੋਕਾਂ ਦੇ ਘਰਾਂ ਦੀਆਂ ਇਹ ਚਾਉਂਦੇ ਹੀ ਨਹੀਂ ਆ ਕਾਂਗਰਸੀ ਅਕਾਲੀ ਆ ਭਰਪਾਲੇ ਇਹ ਚਾਉਂਦੇ ਹੀ ਨਹੀਂ ਕਿ ਆਮ ਗਰੀਬ ਲੋਕਾਂ ਦੇ ਜਵਾਕ ਪੜ ਜਾਣ ਕਿਉਂਕਿ ਇਹਨਾਂ ਨੂੰ ਪਤਾ ਹੈ ਜੇ ਗਰੀਬ ਦਾ ਬੱਚਾ ਪੜ ਗਿਆ ਉਹ ਫਸਟ ਆ ਜੂ ਜੇ ਫਾਸਟ ਆ ਗਿਆ ਉਹਨੇ ਕੋਈ ਨੌਕਰੀ ਤੇ ਲੱਗ ਜਾਣਾ ਹੈ ਅਫਸਰ ਬਣ ਜਾਣਾ ਜੇ ਅਫਸਰ ਬਣ ਗਿਆ ਉਹਨੇ ਘਰ ਦੀ ਗਰੀਬੀ ਚੱਕ ਦੇਣੀ ਹੈ ਜੇ ਗਰੀਬੀ ਚੱਕੀ ਗਈ ਫਿਰ ਲੀਡਰਾਂ ਦੇ ਮਹਿਲਾ ਮੂਰੇ ਇਹਨਾਂ ਦੇ ਸ਼ੀਸ਼ ਮਹਿਲਾ ਮੂਰੇ ਤੜਕੀ ਤੜਕੀ ਅਰਜ਼ੀਆਂ ਲੈ ਕੇ ਹੱਥ ਬੰਨ ਕੇ ਕੌਣ ਖੜੂਗਾ ਫਿਰ ਆ ਪੰਗਾ ਇਹਨਾਂ ਨੂੰ ਬਸ ਹੁਣ ਮੈਨੂੰ ਮੈਨੂੰ ਗਾਲਾਂ ਕਿਉਂ ਕੱਢਣ ਲੱਗੇ ਜਾਂਦੇ ਤੜਖੀ ਕਹਿੰਦੇ ਆਮਕਰਾਂ ਦਾ ਮੁੰਡਾ ਮੁੱਖ ਮੰਤਰੀ ਕਿਉਂ ਬਣ ਗਿਆ ਆਮਕਰਾਂ ਦੇ ਜਵਾਕ ਮੰਤਰੀ ਕਿਉਂ ਬਣ ਗਏ ਮਲਵਿੰਦਰ ਕੰਗ ਹੈ ਸਾਡਾ ਗੁਲਾਰਾ ਵੀ ਹੈ ਬਹੁਤ ਸ਼ਾਨਦਾਰ ਬੋਲਦਾ ਹੈ ਯੂਨੀਵਰਸਿਟੀ ਚੋਂ ਸਟੂਡੈਂਟ ਸੀ ਜਦੋਂ ਉਦੋਂ ਤੋਂ ਆਪਦੇ ਹੱਕਾਂ ਦੀ ਲੜਾਈ ਲੜਦੇ ਆ ਰਹੇ ਹੈ ਯੂਨੀਵਰਸਿਟੀ ਦੇ ਸਟੂਡੈਂਟ ਚੋਂ ਆਏ ਨੇ ਆ ਕੇ ਮਿਹਨਤ ਕੀਤੀ ਹੈ ਕਿਸੇ ਹੋਰ ਪਾਰਟੀ ਚ ਹੁੰਦੇ ਹਜੇ ਤੱਕ ਬਲਾਕ ਦਾ ਪ੍ਰਧਾਨ ਨਹੀਂ ਬਣਾਉਣਾ ਸੀ ਇਹਨਾਂ ਨੂੰ ਉੱਥੇ ਤਾਂ 65-65 ਸਾਲ ਦੇ ਵੀ ਯੂਥ ਦੇ ਪ੍ਰਧਾਨ ਨੇ ਹਾਂ ਹਾਂ ਉੱਥੇ ਨਹੀਂ ਕੋਈ ਆਪਦੇ ਪੁੱਤ ਪਤੀ ਜੀ ਨਹੀਂ ਮੁੱਕਦੇ ਆਪਦੇ ਸਾਲੇ ਜੀ ਜੇ ਨਹੀਂ ਮੁੱਕਦੇ ਫਿਰ ਫੁੱਫੜ ਸ਼ੁਰੂ ਕਰ ਲੈਂਦੇ ਆ ਫਿਰ ਭੂਆ ਹੋਰੀ ਆ ਜਾਂਦੀਆਂ ਨੇ ਫਿਰ ਮਾਸੜ ਆ ਜਾਂਦੇ ਫਿਰ ਉਹਦੇ ਜਵਾਕ ਵੱਡੇ ਹੋ ਜਾਂਦੇ ਨੇ ਇੱਥੇ ਹੀ ਖੜੇ ਆ ਯਾਰ ਬਸ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਚੇਅਰਮੈਨ ਦੀਆਂ ਕੁਰਸੀਆਂ ਤੇ ਬਹਿਣਾ ਨਹੀਂ ਆਉਂਦਾ ਅਸੀਂ ਲਾਏ ਆ ਚੇਅਰਮੈਨ ਮੁੰਡੇ ਯੰਗ ਮੁੰਡੇ ਜਿਹੜੇ ਮੋਟਰਸਾਈਕਲ 'ਚ ਆਪਦਾ ਤੇਲ ਪਵਾ ਕੇ ਮੇਰੀ ਗੱਡੀ ਦੇ ਮੂਹਰੇ ਲਾਉਂਦੇ ਸੀ ਮੈਂ ਸਾਰੀ ਬਾਜ ਨਿਗਾ ਰੱਖਦਾ ਉਹਨਾਂ ਕਿਹੜਾ ਮੁੰਡਾ ਫਿਰਦਾ ਹੈ ਫਿਰ ਉਸ ਤੋਂ ਬਾਅਦ ਉਹਨੂੰ ਉਦੋਂ ਹੀ ਪਤਾ ਲੱਗਦਾ ਵੀ ਤੂੰ ਤਾਂ ਲਾਤ ਆ ਸਭ ਦੀ ਵਾਰੀ ਆਊਗੀ ਸਰਕਾਰ 'ਚ ਵੀ ਹਿੱਸਾ ਮਿਲੂਗਾ ਜ਼ਿੰਮੇਵਾਰੀ ਮਿਲੂਗੀ ਸੰਗਠਨ 'ਚ ਵੀ ਮਿਲੂਗੀ ਪਰਵਾਹ ਨਾ ਕਰਿਓ ਐਸੇ ਕੰਮ ਬਾਸਤੀਆਂ ਮੇਰਾ ਸਗਾ ਨਹੀਂ ਕੋਈ ਆਊਗਾ ਇਹ ਮੈਨੂੰ ਤੁਹਾਨੂੰ ਦੱਸਤਾ ਸੋ ਵੀਰੋ ਇਹ 1 ਨਵੰਬਰ ਨੂੰ ਆਏ ਨਹੀਂ ਡਿਬੇਟ ਤੇ ਕਿਉਂਕਿ ਇਹਨਾਂ ਕੋਲੇ ਕੁਝ ਹੈ ਹੀ ਨਹੀਂ ਤੇ ਆਪਾਂ ਨੇ ਕੀ ਕੀਤਾ ਨਹਿਰਾਂ ਦਾ ਪਾਣੀ ਕੱਸੀਆਂ ਦਾ ਪਾਣੀ ਆ ਰਿਹਾ ਕੋਈ ਪਿੰਡ ਕਹਿੰਦਾ 25 ਸਾਲ ਬਾਅਦ ਆਇਆ ਜੀ ਕੋਈ ਕਹਿੰਦਾ 40 ਸਾਲ ਬਾਅਦ ਸਾਡੇ ਪਾਣੀ ਆਇਆ ਨਹਿਰਾਂ ਕੱਸੀਆਂ ਦਾ ਪਾਣੀ ਆਊਗਾ ਬਿਜਲੀ ਮੋਟਰਾਂ ਵਾਲੀ ਦਿਨੇ ਆਉਂਦੀ ਹੈ ਦਿਨੇ ਆਉਂਦੀ ਹੈ ਨਾ ਜੇ ਰਾਤ ਨੂੰ ਜਾਂ ਰਾਤ ਨੂੰ ਵੀ ਆਉਂਦੀ ਹੈ ਜਦੋਂ ਮਰਜ਼ੀ ਸੋਚਦਾ ਬੋਸ ਸਟਾਰਟਰ ਵੀ ਹੈ ਬੇਨਾਲੀ ਜਿਵੇਂ ਕਹੋਗੇ ਉਵੇਂ ਕਰ ਲਾਂਗੇ 24 ਘੰਟੇ ਆਉਗੀ ਜਦੋਂ ਮਰਜ਼ੀ ਆਇਆ ਕਰੋ ਤੁਹਾਡੇ ਦਿਲ ਆ ਯਾਰ ਤੁਹਾਡੀ ਮਰਜ਼ੀ ਹੈ ਮੈਂ ਤਾਂ ਕਹਿਦਾ ਸੀ ਮੋਟਰਾਂ ਬੰਦ ਕਰਕੇ ਝੋਨਣ ਲੱਗਣ ਲਾ ਦੂੰ ਲਾਤਾ